ਕੀ ਕਾਰਨ ਆ ਕਿ ਤੁਹਾਨੂੰ ਅੱਜ ਮਰਨ ਵਰਤ ਤੇ ਇੱਥੇ ਡੀਸੀ ਦਫ਼ਤਰ Sangrur ਵਿੱਚ ਬੈਠਣਾ ਪਿਆ?
ਪੰਜਾਬ ਸਰਕਾਰ ਨੇ ਮਜਬੂਰ ਕਰਤਾ ਜੀ। ਜੇ ਮੰਗ ਨਹੀਂ ਪੂਰੀ ਕਰ ਸਕਦੇ, ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਹੱਥ 'ਚ ਕੁਝ ਨਹੀਂ ਹੈਗਾ, ਘੱਟੋ ਘੱਟ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਅਸਤੀਫਾ ਲਿਆ ਜਾਵੇ। ਹਰਜੋਤ ਬੈਂਸ ਨੇ ਹੱਥ ਖੜੇ ਕਰਤੇ ਕਿ ਮੇਰੇ ਹੱਥ 'ਚ ਕੁਝ ਹੈ ਨਹੀਂਗਾ। ਜੇ ਉਹਦੇ ਹੱਥ 'ਚ ਕੁਝ ਹੈ ਨਹੀਂ, ਇੱਕ ਮੰਤਰੀ ਦੇ ਹੱਥ 'ਚ ਕੁਝ ਹੈ ਨਹੀਂ, ਉਹਨੂੰ ਕਿਸੇ ਵੀ ਤਰੀਕੇ ਨਾਲ ਮੰਤਰੀ ਦੇ ਅਹੁਦੇ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ।
ਮਾਨਾ ਤੇਰੀ ਕੀ ਸਰਕਾਰਾਂ, ਦੇਖ ਲੈ ਧੀਆਂ ਭੈਣਾਂ ਤੇਰੀਆਂ ਵਿੱਚ ਬਾਜ਼ਾਰ।
Ajit Web TV ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ Sangrur ਸ਼ਹਿਰ ਡੀਸੀ ਦਫ਼ਤਰ ਦੇ ਬਾਹਰ ਖੜਿਆ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ ਕਿ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾ ਰੱਖਿਆ ਹੈ Computer ਟੀਚਰਾਂ ਵੱਲੋਂ। Computer ਟੀਚਰਾਂ ਦਾ ਕਹਿਣਾ ਹੈ ਕਿ ਸਾਡੀਆਂ ਬਹੁਤ ਸਾਰੀਆਂ ਮੰਗਾਂ ਸੀ ਜੋ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਐਲਾਨ ਵੀ ਕਰ ਦਿੱਤਾ ਸੀ, ਪਰ ਹਲੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਇਸ ਕਰਕੇ Computer ਟੀਚਰਾਂ ਵੱਲੋਂ ਅੱਜ ਅਣਮਿੱਥੇ ਸਮੇਂ ਲਈ ਮਰਨ ਵਰਤ ਦਾ ਇੱਥੇ ਜੋ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਗੱਲਬਾਤ ਕਰ ਲਾਂਗੇ ਆਗੂਆਂ ਨਾਲ, ਕੀ ਕਹਿਣਾ, ਕਿਸ ਤਰ੍ਹਾਂ ਦੀਆਂ ਮੰਗਾਂ ਨੇ ਤੇ ਕਦੋਂ ਦੀਆਂ ਪੈਂਡਿੰਗ ਮੰਗਾਂ ਚੱਲ ਰਹੀਆਂ ਨੇ। ਕੀ ਨਾਮ ਹੈ ਜੀ ਆਪਣਾ?
ਜੌਨੀ ਸਿੰਗਲਾ, Computer ਅਧਿਆਪਕ।
ਕਿਹੜੀ ਜਗ੍ਹਾ ਤੋਂ ਜੀ?
ਬਠਿੰਡਾ ਤੋਂ ਜੀ।
ਕੀ ਕਾਰਨ ਆ ਕਿ ਤੁਹਾਨੂੰ ਅੱਜ ਮਰਨ ਵਰਤ ਤੇ ਇੱਥੇ ਡੀਸੀ ਦਫ਼ਤਰ Sangrur ਵਿੱਚ ਬੈਠਣਾ ਪਿਆ?
ਪੰਜਾਬ ਸਰਕਾਰ ਨੇ ਮਜਬੂਰ ਕਰਤਾ ਜੀ। ਲੰਬੇ ਸਮੇਂ ਤੋਂ Computer ਅਧਿਆਪਕ ਸਿੱਖਿਆ ਵਿਭਾਗ 'ਚ ਕੰਮ ਕਰ ਰਹੇ ਹੈ, ਪਰ ਉਹਨੂੰ ਸਿੱਖਿਆ ਵਿਭਾਗ 'ਚ ਮਰਜ ਨਹੀਂ ਕੀਤਾ ਗਿਆ। ਸਾਨੂੰ ਇਹਨਾਂ ਮਸਲਿਆਂ ਦੇ ਹੱਲ ਲਈ 30-40 ਵਾਰ ਮੀਟਿੰਗਾਂ ਦੇ ਚੁੱਕੇ ਹੈਗੇ, 40 ਵਾਰ ਮੀਟਿੰਗਾਂ ਰੱਦ ਹੋ ਗਈਆਂ। ਸ਼ਰਮ ਆਉਂਦੀ ਹੈ ਕਹਿੰਦੇ ਹੋਏ ਕਿ ਮੰਤਰੀ, ਅਫਸਰ ਆਪਦੀਆਂ ਮੀਟਿੰਗਾਂ ਤੋਂ ਭੱਜ ਜਾਂਦੇ ਹੈਗੇ। ਇਹਨਾਂ ਮੀਟਿੰਗਾਂ ਰਾਹੀਂ ਕਦੇ ਰੱਦ ਹੋ ਜਾਂਦੀ ਹੈ, ਕਦੇ ਮੁਲਤਵੀ ਹੋ ਜਾਂਦੀ ਹੈ ਤੇ ਕੋਈ ਹੱਲ ਨਹੀਂ ਕੱਢਿਆ ਜਾਂਦਾ ਹੈਗਾ।
ਪੰਜਾਬ ਸਰਕਾਰ ਵਿੱਚੋਂ ਪਿੱਛੇ ਜੇ ਐਲਾਨ ਵੀ ਹੋਇਆ ਸੀ ਕਿ ਤੁਹਾਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾਵੇਗਾ, ਕੀ ਲੱਗਦਾ ਉਹ ਦੀਵਾਲੀ ਦਾ ਤੋਹਫਾ ਤੁਹਾਡੇ ਤੇ ਲਾਗੂ ਨਹੀਂ ਹੋਇਆ?
ਦੋ ਦੀਵਾਲੀਆਂ ਟੱਪ ਗਈਆਂ ਜੀ, ਦੀਵਾਲੀ ਦਾ ਤੋਹਫਾ ਹਜੇ ਤੱਕ ਨਹੀਂ ਮਿਲਿਆ। ਉਸ ਦੀਵਾਲੀ ਦੇ ਤੋਹਫੇ ਵਿੱਚ ਕਿਹਾ ਗਿਆ ਸੀਗਾ ਕਿ 6ਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇਗਾ, ਇਹਨਾਂ ਤੇ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣਗੇ। ਹਜੇ ਤੱਕ ਇਹਨਾਂ ਦੋਨਾਂ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਐਸੇ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜੇ ਮੰਗ ਨਹੀਂ ਪੂਰੀ ਕਰ ਸਕਦੇ, ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਹੱਥ 'ਚ ਕੁਝ ਨਹੀਂ ਹੈਗਾ, ਘੱਟੋ ਘੱਟ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਅਸਤੀਫਾ ਲਿਆ ਜਾਵੇ। ਹਰਜੋਤ ਬੈਂਸ ਨੇ ਹੱਥ ਖੜੇ ਕਰਤੇ ਕਿ ਮੇਰੇ ਹੱਥ 'ਚ ਕੁਝ ਹੈ ਨਹੀਂਗਾ। ਜੇ ਉਹਦੇ ਹੱਥ 'ਚ ਕੁਝ ਹੈ ਨਹੀਂ, ਇੱਕ ਮੰਤਰੀ ਦੇ ਹੱਥ 'ਚ ਕੁਝ ਹੈ ਨਹੀਂ, ਉਹਨੂੰ ਕਿਸੇ ਵੀ ਤਰੀਕੇ ਨਾਲ ਮੰਤਰੀ ਦੇ ਅਹੁਦੇ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ।
ਕੱਲ ਤੁਹਾਡੇ ਵੱਲੋਂ ਪਤਾ ਲੱਗਿਆ ਧੂਰੀ ਦੇ ਵਿੱਚ ਵੀ ਇੱਕ ਰੋਸ ਰੈਲੀ ਕੱਢੀ ਗਈ ਸੀ।
ਬਿਲਕੁਲ ਜੀ, ਜਦੋਂ ਸਿੱਖਿਆ ਮੰਤਰੀ ਹੱਥ ਕੁਛ ਹੈ ਨਹੀਂ, ਫਿਰ ਅਸੀਂ ਮੁੱਖ ਮੰਤਰੀ ਕੋਲ ਜਾਵਾਂਗੇ। ਮੁੱਖ ਮੰਤਰੀ ਦੇ ਦੁਆਰ ਗਏ, ਮੁੱਖ ਮੰਤਰੀ ਕਹਿੰਦਾ ਸਾਨੂੰ ਮਿਲੋ, ਅਸੀਂ ਮਿਲਣ ਗਏ, ਹਜ਼ਾਰਾਂ ਬੰਦਾ ਉਹਨੂੰ ਮਿਲਣ ਗਿਆ, ਇੱਕ ਬੰਦੇ ਨੂੰ ਵੀ ਨਹੀਂ ਮਿਲਿਆ। ਅਸੀਂ ਹੁਣ ਭੁੱਖ ਹੜਤਾਲ ਤੇ ਬੈਠੇ ਹਾਂ, ਸ਼ਾਇਦ ਕਦੇ ਨਾ ਕਦੇ ਪਤਾ ਲੱਗ ਜੇ, ਕਦੇ ਆਪਦੀ ਕੋਠੀ ਆਵੇ, ਸਾਨੂੰ ਮਿਲ ਲੇ, ਅਸੀਂ Computer ਅਧਿਆਪਕ ਆਪਦੀ ਉਹਨੂੰ ਗੱਲ ਦੱਸ ਪਾਈਏ। ਨਹੀਂ ਤਾਂ 40 ਮੀਟਿੰਗਾਂ 'ਚ ਤਾਂ ਸਾਨੂੰ ਮਿਲਿਆ ਨਹੀਂਗਾ। ਉਮੀਦ ਕਰਦੇ ਆ 5 ਸਾਲਾਂ ਦੇ ਦੌਰਾਨ ਕਦੇ ਤਾਂ ਮਿਲੂਗਾ ਜੀ, ਉਦੋਂ ਅਸੀਂ ਉਹਦੀਆਂ ਮੰਗਾਂ ਦੱਸਾਂਗੇ। ਉਦੋਂ ਤੱਕ ਅਸੀਂ ਭੁੱਖ ਹੜਤਾਲ ਤੇ ਬੈਠੇ, ਜਦੋਂ ਤੱਕ ਸਾਨੂੰ ਇਹ ਮਿਲਦਾ ਨਹੀਂ ਤਾਂ ਮੰਗਾਂ ਨਹੀਂ ਪੂਰੀਆਂ ਕਰਦਾ।
ਹੋਰ ਵੀ ਆਗੂ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਮੇਰਾ ਨਾਮ ਅਨੀਤਾ ਹੈ ਤੇ ਮੈਂ ਬਠਿੰਡੇ ਤੋਂ ਐਜ਼ ਅ Computer faculty ਆ।
ਕੀ ਕਹਿਣਾ ਚਾਹੋਗੇ, ਕੀ ਕਾਰਨ ਆ ਤੁਹਾਨੂੰ ਆਪਣੇ ਬੱਚੇ ਪਰਿਵਾਰ ਨੂੰ ਛੱਡ ਕੇ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਧਰਨਾ ਲਾਣਾ ਪੈ ਰਿਹਾ?
ਸਰ, ਮੈਂ ਤਾਂ ਇੱਕੋ ਹੀ ਗੱਲ ਕਰਨੀ ਆ, ਕਹਿੰਦੇ ਨਹੀਂ ਮਾਨਾ ਤੇਰੀ ਕੀ ਸਰਕਾਰਾਂ, ਦੇਖ ਲੈ ਧੀਆਂ ਭੈਣਾਂ ਤੇਰੀਆਂ ਵਿੱਚ ਬਾਜ਼ਾਰ। ਤੁਸੀਂ ਦੇਖੋ ਕਿਹੜਾ ਕਿਹੜਾ ਆਪਣੇ ਘਰ ਦੇ ਵਿੱਚ ਪੰਜਾਬ ਦੀ ਧੀ ਨੂੰ, ਇੱਕ ਨੂੰਹ ਨੂੰ ਸੜਕ ਤੇ ਬੈਠਣ ਲਈ ਮਜਬੂਰ ਕਰੂਗਾ? ਸਰਕਾਰਾਂ ਕਰ ਰਹੀਆਂ। ਸਾਨੂੰ ਬੈਠਣਾ ਚੰਗਾ ਨਹੀਂ ਸੀ ਲੱਗਦਾ ਜੇ ਸਰਕਾਰ ਨੇ ਮਜਬੂਰ ਨਾ ਕੀਤਾ ਹੁੰਦਾ। ਅਸੀਂ ਵੀ ਆਪਣੇ ਪਰਿਵਾਰਾਂ 'ਚ ਹੱਸ ਖੇਡਦੇ ਜੇ ਕੀਤੇ ਹੋਏ ਵਾਅਦੇ ਪੂਰੇ ਕੀਤੇ ਹੁੰਦੇ। ਦੀਵਾਲੀ ਦੇ ਗਿਫਟ ਗਿਫਟ ਇੱਕ ਡੱਬਿਆਂ 'ਚ ਹੀ ਰਹਿ ਗਏ, ਬਾਹਰ ਤਾਂ ਆਏ ਹੀ ਨਹੀਂ। ਚਲੋ ਇੱਕ ਮਹੀਨਾ ਲੇਟ ਹੋ ਸਕਦਾ, 2 ਮਹੀਨਾ, 2 ਸਾਲ ਤਾਂ ਉਡੀਕਦੇ ਸਾਨੂੰ ਹੋ ਗਏ ਆ। ਦੀਵਾਲੀ ਦਾ ਤੋਹਫਾ ਜਿਹੜਾ ਉਹ ਤੋਹਫਾ ਹੀ ਰਹਿ ਗਿਆ, ਪਤਾ ਨਹੀਂ ਕਿਹੜੀ ਦੁਕਾਨ ਤੋਂ ਕੱਢ ਕੇ ਲਿਆ ਕੇ ਦੇਣਾ ਸੀ, ਜਿਹੜਾ ਸਾਈਨ ਨਹੀਂ ਹੋਇਆ, ਸਾਡੇ ਤੱਕ ਅੱਜ ਤੱਕ ਨਹੀਂ ਪੁੱਜਾ। ਤਾਂ ਅਸੀਂ ਇਸ ਮਰਨ ਵਰਤ ਤੇ, ਇੱਕ ਭੁੱਖ ਹੜਤਾਲ ਤੇ ਤਾਂ ਹੀ ਬੈਠਣ ਲਈ ਮਜਬੂਰ ਹੋਏ ਜੋ ਸੁਣੀ ਨਹੀਂ ਗਈ, ਕਿਉਂਕਿ ਜਦੋਂ ਪਹਿਲਾਂ ਲੈਟਰ ਕੱਢਦੇ ਮੀਟਿੰਗ ਵਾਸਤੇ, ਮੀਟਿੰਗ ਕਹਿ ਦਿੰਦੇ, ਮੁੜ ਮੁੜ ਕੇ ਮੀਟਿੰਗ ਪੋਸਟਪੋਨ, ਮੁਲਤਵੀ ਕਰ ਦਿੰਦੇ। ਹੁਣ ਤੁਸੀਂ ਦੱਸੋ, ਸਾਡੇ ਕੋਲ ਤਾਂ ਇੱਕੋ ਦਰਵਾਜ਼ਾ ਹੀ ਰਹਿ ਗਿਆ ਵੀ ਭਾਈ ਹੁਣ ਦਰਵਾਜ਼ੇ ਤੇ ਬਹਿ ਜਾਂਦੇ ਆ, ਜਦੋਂ ਕੋਈ ਆ ਜਾਊਗਾ ਕੀ ਪਤਾ ਮਿਲ ਲਵੇ, ਕਿਉਂਕਿ ਮੀਟਿੰਗ 'ਚ ਤਾਂ ਉਹ ਕੈਂਸਲ ਕਰੀ ਜਾ ਰਹੇ ਆ। ਹਰ ਵਾਰੀ ਮੀਟਿੰਗ ਦੇ ਕੇ ਮੁੱਕਰ ਜਾਂਦੇ ਆ, ਹਰ ਵਾਰੀ ਮੀਟਿੰਗ। ਤੁਸੀਂ ਦੇਖੋ ਕਿੰਨੇ ਲੋਕ, ਕਿੰਨੇ 6600 ਜਿਹੜਾ 40 ਹੈ, 7000 ਦੀ ਸੀ ਗਿਣਤੀ, ਸਾਡੇ 100 ਤੋਂ ਉੱਪਰ ਜਿਹੜੇ ਕੰਪਿਊਟਰ ਫੈਕਲਟੀ ਹੈ, ਉਹਨਾਂ ਦੇ ਪਰਿਵਾਰ ਜਿਹੜੇ ਸੜਕਾਂ ਤੇ ਰੁਲ ਰਹੇ ਆ। ਕੀ ਉਹ ਇੱਕ ਸਰਕਾਰੀ ਮੁਲਾਜ਼ਮ ਤੰਤਰ ਦੇ ਅੰਦਰ ਨਹੀਂ ਸੀਗੇ? ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਅੱਜ ਮਜਬੂਰਨ ਹੋ ਕੇ ਵੀਰ ਦੇਖ ਲਓ ਬੈਠੇ, ਉਹ ਵੀ ਮਰਨ ਲਈ ਤਿਆਰ ਹੋ ਗਏ ਆ ਵੀ ਭਾਈ ਕੀ ਪਤਾ ਮਰ ਕੇ ਹੀ ਸ਼ਾਇਦ ਇਹਨਾਂ ਨੂੰ ਪਤਾ ਲੱਗ ਜੇ। ਪਰ ਮੈਨੂੰ ਨਹੀਂ ਲੱਗ ਰਿਹਾ ਸਰਕਾਰ ਜਿਹੜੀ ਆ ਜਾਗਣ ਤੇ ਆ ਰਹੀ, ਨਹੀਂ ਤੇ ਕਿਸੇ ਦੇ ਦਰਵਾਜ਼ੇ ਦੇ ਬਾਹਰ ਕੋਈ ਬੈਠਾ ਹੋਵੇ ਤਾਂ ਕਿਸੇ ਨੂੰ ਬਾਹਰ ਅੰਦਰ ਪਤਾ ਨਾ ਲੱਗੇ ਵੀ ਭਾਈ ਬਾਹਰ ਮੇਰੇ ਦਰਵਾਜ਼ੇ ਤੇ ਕਿਉਂ ਬੈਠੇ ਆ। ਹੁਣ ਤਾਂ ਮੰਗਾਂ ਹੀ ਇੰਨੀਆਂ ਹੋ ਚੁੱਕੀਆਂ ਦੱਸ ਦੱਸ ਕੇ ਵੀ ਸਾਨੂੰ ਹੁਣ ਦੱਸਣ ਨੂੰ ਵੀ ਜੀ ਨਹੀਂ ਕਰਦਾ। ਕਿਹਨੂੰ ਨਹੀਂ ਪਤਾ 18 ਸਾਲ ਹੋ ਗਏ ਆ ਜਿਹਦੇ ਵਿੱਚ ਅਸੀਂ ਇੱਥੇ ਬੈਠੇ ਸੜਕਾਂ ਤੇ ਰੁਲੀ ਜਾਂਦੇ। ਤੁਹਾਡੇ ਚੈਨਲ ਰਾਹੀਂ ਅਸੀਂ ਜ਼ਰੂਰ ਕਵਾਂਗੇ ਵੀ ਜੇ ਤੁਹਾਡਾ ਚੈਨਲ ਰਾਹੀਂ ਸਰਕਾਰ ਤੱਕ ਆਵਾਜ਼ ਪਹੁੰਚਦੀ ਆ ਵੀ ਤੁਸੀਂ ਸਾਡਾ ਮਸਲਾ ਹੱਲ ਕਰਨਾ ਹੈ, ਕਹਿੰਦੇ ਹੋ, ਭਰੋਸੇ ਦਿੰਦੇ ਹੋ, ਤਾਂ ਫਿਰ ਕਰ ਦਿਓ। ਫਿਰ ਕਰਨ 'ਚ ਕਿੱਥੇ ਦਿੱਕਤ ਆਉਂਦੀ ਹੈ? ਹੁਣ ਅਸੀਂ ਸਕੂਲਾਂ 'ਚ ਉੱਠ ਕੇ ਤਾਂ ਨਹੀਂ ਆਪਣੇ ਫਾਈਲਾਂ ਨੂੰ ਇੱਧਰ ਉੱਧਰ ਕਰਾਉਣ ਜਾਣਾ। ਉਹ ਤਾਂ ਸਰਕਾਰੀ ਤੰਤਰ ਜਿਹੜੇ ਅਫਸਰ ਲੱਗੇ ਆ ਜਾਂ ਜਿਹੜੇ ਵੀ ਉੱਥੇ ਬੈਠੇ ਆ, ਸਾਡੀਆਂ ਫਾਈਲਾਂ ਨੂੰ ਹੋਲਡ ਕਰ ਰਹੇ ਆ, ਹੈਲਡ ਕਰ ਰਹੇ ਆ, ਉਹ ਸਾਰੇ ਕੰਮ ਕਰਨ ਤਾਂ ਫਿਰ ਮੈਨੂੰ ਲੱਗਦਾ ਸਾਨੂੰ ਇੱਥੇ ਬਹਿਣ ਦੀ ਵੀ ਲੋੜ ਨਹੀਂ ਪਊ।
ਕਿੰਨਾ ਚਿਰ ਚੱਲੇਗਾ ਇਹ ਧਰਨਾ?
ਸਰ, ਇਹ ਤਾਂ ਅਣਮਿੱਥੇ ਸਮੇਂ ਲਈ ਧਰਨਾ ਹੈ, ਜਦ ਤੱਕ ਸਰਕਾਰ ਨੂੰ ਜਾਗਦੀ ਨਹੀਂ, ਸਰਕਾਰ ਨਹੀਂ ਸਾਡਾ ਕੰਮ ਕਰਦੀ, ਆ ਬੈਠੇ ਆ ਅਸੀਂ ਤਾਂ।
ਆਗੂਆਂ ਦਾ ਕਹਿਣਾ ਹੈ ਕਿ ਕਾਫੀ ਲੰਮੇ ਸਮੇਂ ਤੋਂ ਸਾਨੂੰ ਮੀਟਿੰਗਾਂ ਮਿਲ ਰਹੀਆਂ ਨੇ, ਮੀਟਿੰਗਾਂ ਹੁੰਦੀਆਂ ਵੀ ਨੇ, ਪਰ ਕਾਫੀ ਮੀਟਿੰਗਾਂ ਪੋਸਟਪੋਨ ਹੋ ਜਾਂਦੀਆਂ ਨੇ। ਇਸ ਕਰਕੇ ਹੀ ਅੱਜ ਪੂਰੇ ਪੰਜਾਬ ਦੇ ਵਿੱਚੋਂ ਇਹ ਕੰਪਿਊਟਰ ਅਧਿਆਪਕ ਵੱਲੋਂ ਪੱਕਾ ਹੀ ਧਰਨਾ Sangrur ਡੀਸੀ ਆਫਿਸ ਦੇ ਬਾਹਰ ਲਗਾ ਦਿੱਤਾ ਹੈ। ਤੁਸੀਂ ਦੇਖਦੇ ਹੋ Ajit Web TV, ਮੈਂ ਹਰਪਾਲ ਸਿੰਘ ਕਾਬਦਾ, Sangrur.